ਆ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਐਸਡੀਐਮ ਬਰਨਾਲਾ ਹਰਪ੍ਰੀਤ ਸਿੰਘ ਮੈਂ ਤੁਹਾਨੂੰ ਇਹ ਥੋੜਾ ਜਿਹਾ ਇਨਫੋਰਮੇਸ਼ਨ ਸ਼ੇਅਰ ਕਰਨਾ ਚਾਹੁੰਗਾ ਵੀ ਜਿਹੜਾ ਅਟੈਕ ਤਰ੍ਹਾਂ ਦੀ ਸਿਚੁਏਸ਼ਨ ਜੀ ਤੁਹਾਨੂੰ ਆਪਣੇ ਚੱਲ ਰਹੀ ਹੈ ਇਹਦੇ ਵਿੱਚ ਕੁਝ ਆਵਾਜ਼ ਆਈ ਸੀ ਸਾਨੂੰ ਕੋਈ ਜਿਹਦੇ ਕਰਕੇ ਅਸੀਂ ਸਾਰਾ ਪ੍ਰਸ਼ਾਸਨ ਐਕਟਿਵ ਹੋਇਆ ਤੇ ਇੱਥੇ ਮੈਸੇਜ ਲੱਗਿਆ ਵੀ ਆਪਣੀ ਜਿਹੜੀ ਮਸ਼ੀਨਰੀ ਹੈਗੀ ਜਿੱਦਾਂ ਫਾਇਰ ਟੈਂਡਰ ਜਾਂ ਐਂਬੂਲੈਂਸ ਕੁਝ ਆਪਾਂ ਉਹ ਸਾਰੇ ਇੱਥੇ ਮੋਬਲਾਈਜ਼ ਕੀਤੇ ਸੀਗੇ ਤੇ ਪਰ ਇੱਥੇ ਜਦੋਂ ਅਸੀਂ ਆਏ ਆ ਤੇ ਅਸੀਂ ਕਨਫਰਮ ਕੀਤਾ ਹੈਗਾ ਤਾਂ ਇਹਨਾਂ ਵੱਲੋਂ ਵੀ ਜਿਹੜੀ ਅਫੀਸ਼ੀਅਲ ਆਪਾਂ ਨੂੰ ਸਟੇਟਮੈਂਟ ਦਿੱਤੀ ਗਈ ਹੈ ਉਹਦੇ 'ਚ ਇਹ ਦੱਸਿਆ ਗਿਆ ਹੈ ਵੀ ਇਹ ਮੌਕ ਡ੍ਰਿਲ ਸੀ ਤੇ ਮੌਕ ਡ੍ਰਿਲ ਕਰਕੇ ਚਲੋ ਸਾਨੂੰ ਐਕਟਿਵ ਰਹਿਣਾ ਸੀਗਾ ਪ੍ਰਸ਼ਾਸਨ ਨੂੰ ਅਸੀਂ ਸਾਰਾ ਜੋ ਵੀ ਇੱਥੇ ਸੀ ਰਿਕੁਆਇਰਮੈਂਟ ਸੀ ਸਾਰੀ ਪੂਰੀ ਕੀਤੀ ਹੈ ਤੇ ਬਾਕੀ ਮੈਂ ਲੋਕਾਂ ਨੂੰ ਇਹ ਆਸ਼ਵਾਸਨ ਵੀ ਦੇਣਾ ਚਾਹੁੰਦਾ ਤੇ ਇੱਕ ਅਪੀਲ ਕਰਨਾ ਚਾਹੁੰਗਾ ਵੀ ਤੁਹਾਨੂੰ ਜਿਹੜੇ ਜਿਹੜੇ ਵੀ ਇਨਫੋਰਮੇਸ਼ਨ ਕੋਈ WhatsApp ਤੇ ਜਾਂ ਇਦਾਂ ਆਂਦੀ ਹੈ ਤਾਂ ਜਿਹੜੇ ਸਿਰਫ ਆਪਣੇ ਅਫੀਸ਼ੀਅਲ ਸੋਰਸ ਹੈਗੇ ਆ ਜਿਵੇਂ ਕੋਈ ਆਪਣੇ ਡੀਸੀ ਸਾਹਿਬ ਦੀ ਵੈਬਸਾਈਟ ਹੈ ਜਾਂ ਫਿਰ ਆਪਣੀ ਜਿਹੜੀ ਡੀਸੀ ਸਾਹਿਬ ਵੱਲੋਂ ਕਮਿਊਨੀਕੇਸ਼ਨ ਆਂਦੀ ਐ ਐਸਐਸਪੀ ਸਾਹਿਬ ਵੱਲੋਂ ਸਿਰਫ ਉਹਦੇ ਤੇ ਧਿਆਨ ਦੇ ਆਪਣੀ ਕੋਈ ਹੋਰ ਜਿਹੜੀ ਇਧਰੋਂ WhatsApp ਤੇ ਚੱਲ ਰਹੀ ਹੈ ਕੋਈ ਜਿਹੜਾ ਸੋਰਸ ਤੁਹਾਨੂੰ ਵੈਰੀਫਾਈ ਨਹੀਂ ਹੁੰਦਾ ਉਹਦੇ ਤੇ ਘੱਟ ਥੋੜਾ ਧਿਆਨ ਦੇ ਸੋ ਬਾਕੀ ਥੋੜਾ ਜਿੱਦਾਂ ਤੁਸੀਂ ਸਵਾਲ ਹੁਣੇ ਕੀਤਾ ਸੀਗਾ ਐਸਐਸਪੀ ਸਾਹਿਬ ਵੀ ਆਪਣੀ ਜਿਹੜੀ ਲਾਈਫ ਹੈਗੇ ਉਹਨੂੰ ਨਾਰਮਲ ਤਰੀਕੇ ਨਾਲ ਹੀ ਚੱਲਣ ਦੋ ਬਟ ਇਹ ਵੀ ਜਿੱਦਾਂ ਜਿੱਦਾਂ ਹਦਾਇਤਾਂ ਹੁੰਦੀਆਂ ਵੀ ਜਦੋਂ ਅਸੀਂ ਬਲੈਕਆਊਟ ਕਰਦੇ ਆ ਜਾਂ ਜਦੋਂ ਅਸੀਂ ਕਹਿੰਦੇ ਆ ਵੀ ਘਰ ਦੇ ਅੰਦਰ ਰਹਿਣਾ ਤੇ ਉਹਨੂੰ ਤੁਸੀਂ ਉਦਾਂ ਹੀ ਫੋਲੋ ਕਰਨਾ ਇੱਕ ਲੋਕ ਜੀ ਜਿੰਨੇ ਬਲੈਕਆਊਟ ਕਰ ਰਹੇ ਆ ਕਈ ਲੋਕਾਂ ਦੇ ਵੱਲੋਂ ਟੈਕਆਊਟ ਦਾ ਸਪੋਰਟ ਨਹੀਂ ਕੀਤਾ ਜਾ ਰਿਹਾ ਬਹੁਤ 11 ਦੇਖਿਆ ਚਲੋ ਇਹ ਅਪੀਲ ਹੀ ਹੈ ਮੈਨੂੰ ਦੇਖੋ ਜੀ ਅਸੀਂ ਇਸ ਮੌਕੇ ਤੇ ਸਾਰਿਆਂ ਨੇ ਰਲ ਕੇ ਇਸ ਚੀਜ਼ ਨੂੰ ਕਾਮਯਾਬ ਕਰਨਾ ਹੈਗਾ ਆਪਣਾ ਤੇ ਦੇਖੋ ਬਾਡ ਵਾਲੀ ਸਿਚੁਏਸ਼ਨ ਮੇਂ ਹੈਗੀ ਹੈ ਤੇ ਆਪਾਂ ਜਿਹੜੇ ਇਹਦੇ ਕੰਟਰੀਬਿਊਟ ਕਰ ਸਕਦੇ ਆ ਆਪਾਂ ਇਹਨੂੰ ਰਲ ਮਿਲ ਕੇ ਸਾਰੇ ਕਰ ਸਕਦੇ ਆ ਜਿਹੜੀਆਂ ਹਦਾਇਤਾਂ ਮੈਂ ਤਾਂ ਹੀ ਕਿਹਾ ਵੀ ਦਿੱਤੀਆਂ ਜਾ ਰਹੀਆਂ ਉਹਨਾਂ ਨੂੰ ਇਹਨਾਂ ਵੀ ਨਿਪਾਲਣਾ ਕਰਦੇ ਤੇ ਤੁਹਾਡੇ ਆਪਣੇ ਸਾਰਿਆਂ ਦੇ ਸਾਰੇ ਨਿਵਾਸੀਆਂ ਦੇ ਫਾਇਦੇ ਵਾਸਤੇ ਹਾਂਜੀ ਅਸੀਂ ਉਸੇ ਸਿਲਸਿਲੇ ਵਿੱਚ ਹੀ ਆਏ ਸੀਗੇ ਤੇ ਅਸੀਂ ਅੰਦਰ ਜਾ ਕੇ ਉਹਨਾਂ ਦੇ ਕਮਾਂਡਰ ਸਾਹਿਬ ਨੂੰ ਮਿਲੇ ਵੀ ਕਮਾਂਡਰ ਸਾਹਿਬ ਸਾਨੂੰ ਮਿਲੇ ਨੇ ਤੇ ਉਹਨਾਂ ਨੂੰ ਸਾਨੂੰ ਦੱਸਿਆ ਵੀ ਸਾਡੀ ਇਹ ਮੌਕ ਡ੍ਰਿਲ ਚੱਲ ਰਹੀ ਸੀਗੀ ਉਸ ਦੇ ਵਿੱਚ ਹੀ ਸਾਡੇ ਕੋਈ ਹੋਇਆ ਤੇ ਗੈਜੂਲਟੀ ਕੋਈ ਨਹੀਂ ਹੈਗੀ ਔਰ ਬਿਲਕੁਲ ਸਭ ਠੀਕ ਹੈ ਤੇ ਬਾਕੀ ਇਹਨਾਂ ਵੱਲੋਂ ਹੁਣ ਤੱਕ ਜਿਹੜੀ ਸਾਡੇ ਕੋਲ ਰਿਪੋਰਟ ਆਈ ਹੈ ਉਹ ਸਾਨੂੰ ਉਹਦੇ ਮੁਤਾਬਕ ਇਹਨਾਂ ਦੀ ਇਹੀ ਸਿਚੁਏਸ਼ਨ ਕੋਈ ਹਸਪੀਟਲ ਦੇ ਵਿੱਚ ਕੋਈ ਜ਼ਖਮੀ ਵਗੈਰਾ ਗਿਆ ਕੋਈ ਇਸ ਬਾਰੇ ਉਹ ਵਾਲੇ ਚੈੱਕ ਕਰ ਰਹੇ ਨੇ ਬਾਕੀ ਸਾਨੂੰ ਦੱਸ ਦੇਣਗੇ ਵੀ ਜੇ ਕੋਈ ਇਦਾਂ ਦੀ ਕੋਈ ਗੱਲਬਾਤ ਨਹੀਂ ਪਈ ਕੈਜ਼ੁਐਲਟੀ ਨਾਲੋਂ ਵੱਲੋਂ ਨੋ ਹੈਗੀ ਸ਼ਹਿਰ ਵਾਸੀਆਂ ਨੂੰ ਕੀ ਮਾਫੀ ਕਰਨਾ ਚਾਹੁੰਗਾ ਕਿ ਵਿੱਚ ਦਹਿਸ਼ਤ ਮੰਗਲ ਪੱਯਾ ਕਿ ਪਤਨ ਨਹੀਂ ਕੀ ਹੋ ਗਿਆ ਨਹੀਂ ਚਲੋ ਉਹਨਾਂ ਵਾਸਤੇ ਇਹ ਹੈ ਕਿ ਹਲੇ ਫਿਲ ਹਾਲ ਤਾਂ ਆਪਾਂ ਸਾਰੇ ਆਪਣੀ ਨਾਰਮਲ ਲਾਈਫ ਜੀ ਵਿੱਚ ਜੀਣੇ ਆ ਵਧੀਆ ਤਰੀਕੇ ਨਾਲ ਕਰੋ ਕੋਈ ਐਸੀ ਗੱਲ ਨਹੀਂ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈਗੀ ਪੈਨਿਕ ਹੋਣ ਦੀ ਲੋੜ ਨਹੀਂ ਹੈ ਔਰ ਬਿਲਕੁਲ ਵੀ ਇਸ ਪਾਸੇ ਉਦਾਂ ਠੀਕ ਆਪਾਂ ਸਿਚੁਏਸ਼ਨ ਜਿਹੜੀ ਹੁੰਦੀ ਕਈ ਵਾਰੀ ਉਸ ਤਰ੍ਹਾਂ ਦੇਖਦੇ ਆਪਾਂ ਪਰ ਇੱਥੇ ਜਿਹੜੇ ਅਸੀਂ ਮੌਕੇ ਤੱਕ ਹਾਲਾਤ ਦੇਖੇ ਨੇ ਵੀ ਨਾਰਮਲ ਨੇ ਵੀ ਕੋਈ ਐਸੀ ਗੱਲ